ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਪਲ ਪਲ ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਓਮ ਨਮੋ ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮੋ ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮੋ ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮੋ ਸ਼ਿਵਾਏ, ਗੁਰੂ ਜੀ ਸਦਾ ਸਹਾਇ। ਗੁਰੂ ਜੀ ਨੇ ਮੈਨੂੰ ਜੂਨ ਲਾਸਟ 2023 ਵਿੱਚ ਮੈਨੂੰ ਆਪਣੇ ਨਾਲ ਜੋੜਿਆ। ਧੰਨ ਧੰਨ ਗੁਰੂ ਜੀ, ਲੱਖ ਲੱਖ ਵਾਰ ਸ਼ੁਕਰਾਨਾ ਗੁਰੂ ਜੀ, ਤੁਸੀਂ ਮੈਨੂੰ ਚੁਣਿਆ, ਆਪਣੇ ਨਾਲ ਤੁਸੀਂ ਮੈਨੂੰ ਜੋੜਿਆ। ਤੇ ਗੁਰੂ ਜੀ ਦੇ ਸੰਦੇਸ਼ ਆਣੇ ਸ਼ੁਰੂ ਹੋ ਗਏ, ਕੁੜੀਏ ਸਤਸੰਗ ਤੇ ਕਰਾ। ਤੇ ਮੈਂ ਪਹਿਲਾ ਸਤਸੰਗ 20 ਅਗਸਤ ਨੂੰ ਆਪਣੇ ਘਰ ਵਿੱਚ ਕਰਾਇਆ ਤੇ ਗੁਰੂ ਜੀ ਨੇ ਮੈਨੂੰ ਸਾਕਸ਼ਾਤ ਦਰਸ਼ਨ ਦਿੱਤੇ ਮੈਨੂੰ ਗੁਰੂ ਜੀ ਨੇ। ਲੱਖ ਲੱਖ ਵਾਰ ਸ਼ੁਕਰਾਨਾ ਫਿਰ ਗੁਰੂ ਜੀ, ਪਲ ਪਲ ਦਾ ਸ਼ੁਕਰਾਨਾ ਗੁਰੂ ਜੀ, ਮੈਨੂੰ ਬਲੈਸ ਕਰਨ ਦਾ ਸ਼ੁਕਰਾਨਾ ਗੁਰੂ ਜੀ। ਮੇਰੇ ਬੇਟੇ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਸੀ, ਉਹਦੀ ਕਾਫੀ ਹੱਦ ਤੱਕ ਠੀਕ ਕੀਤੀ ਗੁਰੂ ਮਹਾਰਾਜ ਜੀ ਨੇ, ਸ਼ੁਕਰਾਨਾ ਗੁਰੂ ਜੀ। ਤੇ ਫਿਰ ਮੈਨੂੰ ਗੁਰੂ ਜੀ ਦਾ ਸੰਦੇਸ਼ ਆਇਆ ਕਿ ਕੁੜੀਏ, ਤੂੰ ਮੇਰੇ ਬੜੇ ਮੰਦਰ ਤਾਂ ਆ ਛਤਰਪੁਰ। ਤੇ ਫਿਰ ਮੈਂ 24 ਸਤੰਬਰ ਨੂੰ ਆਪਣੀ ਛੋਟੀ ਭੈਣ ਤੇ ਉਹਦੇ ਹਸਬੈਂਡ, ਯਾਨੀ ਅੰਕਲ ਜੀ ਦੇ ਉਹਦੇ ਨਾਲ ਅਸੀਂ ਗਏ ਅਸੀਂ ਛਤਰਪੁਰ। ਤੇ ਗੁਰੂ ਜੀ ਨੇ ਬਹੁਤ ਵਧੀਆ ਬਲੈਸਿੰਗ ਦਿੱਤੀਆਂ ਸਾਨੂੰ ਉੱਥੇ। ਇੰਨੀ ਸਾਨੂੰ ਖੁਸ਼ਬੂ ਆਈ ਫੁੱਲਾਂ ਦੀ ਕਿ ਸਾਨੂੰ ਇਦਾਂ ਲੱਗੇ ਜਿੱਦਾਂ ਅਸੀਂ ਸਵਰਗ ਤੇ ਹੀ ਆ ਗਏ ਹਾਂ। ਸ਼ਾਂਤੀ ਬਿਲਕੁਲ। ਗੁਰੂ ਜੀ ਬਲੈਸ ਕਰਨ, ਸਾਰਿਆਂ ਨੂੰ ਬਲੈਸ ਕੀਤਾ ਉੱਥੇ ਜਿੰਨੀ ਵੀ ਸੰਗਤ ਸੀਗੀ। ਤੇ ਗੁਰੂ ਜੀ ਦਾ ਅਸੀਂ ਸ਼ੁਕਰ ਕਰਦੇ ਹਾਂ, ਗੁਰੂ ਜੀ ਨੇ ਸਾਨੂੰ ਆਪਣੇ ਦਰਬਾਰ ਤੇ ਬੁਲਾਇਆ, ਆਪਣੇ ਨਾਲ ਜੋੜਿਆ। ਤੇ ਮੈਂ ਡਾਇਬਟਿਕ ਪੇਸ਼ੈਂਟ ਹੈ, ਮੈਂ ਚਾਰ ਵਾਰੀ ਇਨਸੂਲਿਨ ਲੈਂਦੀ ਸੀ, ਇੱਕ ਵਾਰੀ ਸਵੇਰੇ, ਇੱਕ ਵਾਰੀ ਫਿਰ ਦੁਪਹਿਰੇ ਤੇ ਇੱਕ ਵਾਰੀ ਸ਼ਾਮ ਨੂੰ ਤੇ ਇੱਕ ਵਾਰੀ ਰਾਤ ਨੂੰ ਖਾਣਾ ਖਾਣ ਤੋਂ ਪਹਿਲਾਂ। ਤੇ ਗੁਰੂ ਜੀ ਨੇ ਮੈਨੂੰ ਬਲੈਸ ਕੀਤਾ ਤੇ ਮੈਂ ਹੁਣ ਇੱਕੋ ਹੀ ਬਸ ਇਨਸੂਲਿਨ ਰਾਤ ਨੂੰ ਲੈਂਦੀ ਹਾਂ। ਮੈਂ ਦੋ ਤਰ੍ਹਾਂ ਦੇ ਇੰਜੈਕਸ਼ਨ ਲੈਂਦੀ ਸੀ, ਬਸ ਇੱਕੋ ਹੀ ਤਰ੍ਹਾਂ ਦਾ ਇੰਜੈਕਸ਼ਨ ਇੱਕ ਵਾਰੀ ਦਾ ਰਹਿ ਗਿਆ। ਤੇ ਗੁਰੂ ਜੀ ਨੇ ਮੈਨੂੰ ਅੱਗੋਂ ਵੀ ਠੀਕ ਕਰਨਾ ਹੈ। ਤੇ ਗੁਰੂ ਜੀ ਨੇ ਮੇਰੇ ਪੂਰੇ ਪਰਿਵਾਰ ਨੂੰ ਬਲੈਸ ਕੀਤਾ, ਗਾਂਹ ਵੀ ਕਰਨਗੇ ਬਲੈਸ। ਕੋਈ ਵੀ ਕਸ਼ਟ ਹੈਗਾ, ਕੋਈ ਦੁੱਖ ਹੈਗਾ, ਗੁਰੂ ਜੀ ਮੇਰੇ ਬੱਚਿਆਂ ਤੇ ਮਿਹਰ ਕਰਨਗੇ, ਮਿਹਰ ਭਰਿਆ ਹੱਥ ਰੱਖਣਗੇ। ਸਾਰੀ ਸੰਗਤ ਤੇ ਮਿਹਰ ਭਰਿਆ ਹੱਥ ਰੱਖਿਓ ਗੁਰੂ ਜੀ। ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਹੁਣ ਗੁਰੂ ਜੀ ਮੈਨੂੰ ਬਾਰ-ਬਾਰ ਇੱਕੋ ਹੀ ਸੰਦੇਸ਼ ਦਿੰਦੇ ਆ, ਤੇਰੇ ਘਰ ਸ਼ਹਿਦ ਦੀ ਵਰਸ਼ਾ ਹੋਣੀ ਹੈ ਤੇ ਤੈਨੂੰ ਮੈਂ ਕੋਠੀ ਬਲੈਸ ਕਰਨੀ ਹੈ। ਤੇ ਗੁਰੂ ਜੀ, ਜਿੱਦਾਂ ਤੁਹਾਨੂੰ ਵਧੀਆ ਲੱਗਦਾ ਤੁਸੀਂ ਜ਼ਰੂਰ ਕਰੋ, ਮੇਰੇ ਤੇ ਮਿਹਰ ਕਰੋ, ਮੇਰੇ ਪਰਿਵਾਰ ਤੇ ਮਿਹਰ ਕਰੋ ਗੁਰੂ ਜੀ। ਤੇ ਮੈਨੂੰ ਆਂਦਾ ਸੁਨੇਹਾ, ਕੁੜੀਏ ਸਤਸੰਗ ਦੀ ਤਿਆਰੀ ਕਰ ਲੈ। ਤੇ ਗੁਰੂ ਜੀ, ਜਦੋਂ ਵੀ ਤੁਹਾਡੀ ਮਿਹਰ ਹੋਈ, ਜਦੋਂ ਤੁਸੀਂ ਕਰਵਾਉਣਾ ਸਤਸੰਗ, ਉਦੋਂ ਤੁਸੀਂ ਕਰਵਾ ਹੀ ਲੈਣਾ ਹੈ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਹਰ ਪਲ ਸ਼ੁਕਰਾਨਾ ਗੁਰੂ ਜੀ, ਇੱਕ ਇੱਕ ਸਵਾਸ ਦੇਣ ਦਾ ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ।
ਮੈਂ ਇੱਥੇ ਹੀ ਆਪਣੇ ਸਤਸੰਗ ਨੂੰ ਵਿਰਾਮ ਕਰਦੀ ਹਾਂ। ਓਮ ਨਮੋ ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮੋ ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮੋ ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮੋ ਸ਼ਿਵਾਏ, ਗੁਰੂ ਜੀ ਸਦਾ
ਓਮ ਨਮੋ ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮੋ ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ ਆਂਟੀ ਜੀ, ਜੈ ਗੁਰੂ ਜੀ ਸੰਗਤ ਜੀ। ਬਹੁਤ ਹੀ ਪਿਆਰਾ ਸਤਸੰਗ ਸੀ ਆਂਟੀ ਜੀ ਤੁਹਾਡਾ। ਅਸੀਂ ਗੁਰੂ ਪਿਤਾ ਜੀ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਸਭ ਦੇ ਕਸ਼ਟ ਦੂਰ ਕਰਨ ਤੇ ਆਪਣੇ ਬੱਚਿਆਂ ਦੇ ਸਿਰ ਤੇ ਮਿਹਰਾਂ ਭਰਿਆ, ਖੁਸ਼ੀਆਂ ਭਰਿਆ, ਆਸ਼ੀਰਵਾਦ ਭਰਿਆ ਹੱਥ ਰੱਖਣ। ਅਸੀਂ ਚੰਗੇ ਕੰਮ ਕਰੀਏ, ਸਰਬੱਤ ਦਾ ਭਲਾ ਕਰੀਏ ਤੇ ਗੁਰੂ ਪਿਤਾ ਜੀ ਦੇ ਚਰਨਾਂ 'ਚ ਜਾਈਏ। ਸੰਗਤ ਜੀ, ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਸੀਂ ਆਪਣਾ ਸ਼ੁਕਰਾਨਾ ਸਤਸੰਗ ਭੇਜਣਾ ਚਾਹੁੰਦੇ ਹੋ, ਦਿੱਤੇ ਗਏ WhatsApp number, email ID ਤੇ ਬੋਲ ਕੇ, ਲਿਖ ਕੇ, ਕਿਸੇ ਵੀ ਲੈਂਗੁਏਜ, ਹਿੰਦੀ ਜਾਂ ਪੰਜਾਬੀ, ਸਾਨੂੰ ਭੇਜ ਸਕਦੇ। ਇਸ ਚੈਨਲ ਤੇ ਗੁਰੂ ਜੀ ਦੇ ਦਿੱਤੇ ਹੁਕਮ ਤੇ ਸੰਗਤ ਜੀ ਦੇ ਸ਼ੁਕਰਾਨਾ ਸਤਸੰਗ ਸੁਣਾਏ ਜਾਂਦੇ ਹਨ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ।